ਭੈਣਾਂ ਮੇਰੀਆਂ ਜਿਹੜੀਆਂ ਖਲੋਤੀਆਂ, ਮੇਰੀਆਂ ਭੈਣਾਂ ਨੂੰ ਜਗ੍ਹਾ ਜ਼ਰੂਰ ਦਿਓ, ਭੈਣਾਂ ਦੇ ਬੈਠਣ ਵਾਸਤੇ ਜਗ੍ਹਾ ਜ਼ਰੂਰ ਬਣਾ ਦਿਓ। ਤੁਹਾਡੇ ਵਾਸਤੇ ਵੀ ਕੁਰਸੀਆਂ ਕਹੀਆਂ ਤੇ ਹੁਣੇ ਆ ਰਹੀਆਂ, ਮੈਂ ਰਿਕੁਐਸਟ ਕੀਤੀ ਆ, ਲਾ ਦਿਓ। ਉਹ ਵੀ ਕਹਿੰਦੇ ਸੀ ਲਗਵਾ ਰਹੇ ਆ। ਇਸ ਕਰਕੇ ਕਿਤੇ ਨਾ ਕਿਤੇ ਐਡਜਸਟਮੈਂਟ ਔਖੇ ਸੌਖੇ ਹੋ ਕੇ ਮੇਰੇ ਵੀਰੋ ਮਰਜ਼ੀ ਕਰ ਲਿਓ। ਇੱਥੇ ਨਹੀਂ ਕਿਸੇ ਨਾਰਾਜ਼ ਹੋਣਾ, ਨਾਰਾਜ਼ ਹੋਣਾ। ਮੋਦੀ ਸਾਹਿਬ ਦਾ ਸਾਥ ਦੇਣਾ ਹੈ, ਜਿੰਨੇ ਗਰੀਬਾਂ ਵਾਸਤੇ ਇੰਨੀਆਂ ਸਹੂਲਤਾਂ ਲਿਆਂਦੀਆਂ, ਗਰੀਬਾਂ ਵਾਸਤੇ ਸਭ ਕੁਝ, ਗਰੀਬਾਂ ਵਾਸਤੇ ਸਭ ਕੁਝ ਕੀਤਾ ਹੈ, ਉਹ ਗਰੀਬਾਂ ਵਾਸਤੇ ਪ੍ਰਧਾਨ ਮੰਤਰੀ ਬਣਿਆ ਹੈ। ਔਰ ਅਸੀਂ ਪੰਜਾਬ 'ਚ ਮੈਂ ਕਿਹਾ ਮੋਹਰ ਕਿੱਥੇ ਲਾਉਣੀ ਹੈ ਫੋਨ ਉੱਤੇ? ਮੋਹਰ ਕਿੱਥੇ ਲਾਉਣੀ ਹੈ? ਮੋਹਰ ਕਿੱਥੇ ਲਾਉਣੀ? ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਤੁਸੀਂ ਕੰਮ ਨਹੀਂ ਕਰਾਉਂਦੇ ਕੋਈ। ਤਰਨਜੀਤ ਸਿੰਘ ਜੀ ਸੰਧੂ, ਸਰਦਾਰ ਤਰਨਜੀਤ ਸਿੰਘ ਜੀ ਸੰਧੂ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਉਹ ਦੋਵੇਂ ਹੱਥ ਖੜੇ ਕਰਕੇ ਜਿਹੜਾ ਵੀ
ਰਾਜ ਸਭਾ ਮੈਂਬਰ ਸ਼ਵੇਤ ਜਿਹੜੇ ਮਲਿਕ ਸਾਹਿਬ ਨੇ, ਸੂਰਜ ਜੀ, ਮੇਰੇ ਵੀਰ ਰਾਜਵੀਰ ਸ਼ਰਮਾ ਜੀ ਜਿਹੜੇ ਕੋਆਰਡੀਨੇਟਰ ਨੇ, ਜਿੰਨੇ ਵੀ ਮੰਡਲ ਨੇ ਉਹਨਾਂ ਦੇ ਪ੍ਰਧਾਨ ਸਾਹਿਬਾਨ, ਬੂਥ ਇੰਚਾਰਜ ਸਾਹਿਬਾਨ।
ਭਾਰਦਵਾਜ ਜੀ ਨੂੰ ਸਨਮਾਨ ਕੀਤਾ ਜਾਵੇ, ਗੁਰਪ੍ਰਤਾਪ ਸਿੰਘ ਟਿੱਕਾ ਜੀ ਨੂੰ ਸਨਮਾਨ ਕੀਤਾ ਜਾਵੇ, ਪ੍ਰੋਫੈਸਰ ਸਚਾਨ ਜੀ ਨੂੰ ਸਨਮਾਨ ਕੀਤਾ ਜਾਵੇ, ਰਾਜਵੀਰ ਸ਼ਰਮਾ ਜੀ ਨੂੰ ਵੀ ਸਨਮਾਨ ਕੀਤਾ ਜਾਵੇ। ਸਾਡੀ ਮੇਜ਼ ਤੇ ਕੋਈ ਨਹੀਂ।
ਆਈ ਨਾਲ ਹੀ ਹੋ ਜਾਓ।
ਬਹੁਤ ਹੀ ਸਤਿਕਾਰਯੋਗ, ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਦੇ ਸਾਬਕਾ ਪ੍ਰਧਾਨ ਸੂਰਜ ਭਾਰਦਵਾਜ ਜੀ, ਮੇਰੇ ਵੀਰ ਟਿੱਕਾ ਜੀ, ਸਾਡੇ ਇਸ ਹਲਕੇ ਤੋਂ ਜ਼ਿਲ੍ਹੇ ਦੇ ਜਨਰਲ ਸੈਕਟਰੀ ਡਾਕਟਰ ਸੁਸ਼ੀਲ ਦੇਵਗਨ ਜੀ ਤੇ ਹੋਰ ਵੀ ਬਹੁਤ ਹੀ ਸਤਿਕਾਰਯੋਗ ਅਟਾਰੀ ਦੇ ਸਾਰੇ ਹੀ
ਸਾਡੇ ਅੰਮ੍ਰਿਤਸਰ ਦਿਹਾਤ ਦੇ ਸਤਿਕਾਰਯੋਗ ਪ੍ਰਧਾਨ ਜੀ ਮੰਨਾ ਸਾਹਿਬ, ਜਨਰਲ ਸੈਕਟਰੀ ਜਿਹੜੇ ਕਿ ਬੜੇ ਜੁਝਾਰੂ, ਜਿਨ੍ਹਾਂ ਨੇ ਅੱਜ ਰੈਲੀ ਆਯੋਜਿਤ ਕੀਤੀ, ਸੁਸ਼ੀਲ ਜੀ, ਭੈਣ ਜੀ ਬਲਵਿੰਦਰ ਕੌਰ ਜੀ, ਮੇਰੇ ਛੋਟੇ ਭਾਈ ਪੰਜਾਬ ਭਾਜਪਾ ਦੇ ਸਕੱਤਰ ਸੂਰਜ ਭਾਰਦਵਾਜ ਜੀ ਔਰ ਸਾਰੇ ਅੱਜ ਹਜ਼ਾਰਾਂ ਦੀ ਗਿਣਤੀ 'ਚ ਆਏ ਅਟਾਰੀ ਵਿਧਾਨ ਸਭਾ ਹਲਕੇ ਦੇ ਪਿਆਰੇ ਸਾਥੀ ਭੈਣਾਂ, ਮੈਂ ਸਮਝਣਾ ਕਿ ਮੋਦੀ ਜੀ ਦੀ ਹਨੇਰੀ ਚੱਲ ਰਹੀ ਹੈ। ਅੱਜ ਸੁਸ਼ੀਲ ਜੀ ਦੇ ਪ੍ਰਯਾਸ ਦੇ ਨਾਲ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਟਾਰੀ ਹਲਕੇ ਵਿੱਚ ਲੋਕ ਸਭਾ ਅੰਮ੍ਰਿਤਸਰ ਦਾ ਸਭ ਤੋਂ ਵੱਡਾ ਬੂਥ ਸੰਮੇਲਨ ਹੋਇਆ ਹੈ। ਸੋ ਮੈਂ ਉਤਸ਼ਾਹ ਦੇਖ ਕੇ ਮੇਰਾ ਆਤਮ ਵਿਸ਼ਵਾਸ ਵੱਧ ਗਿਆ ਹੈ ਕਿ ਅੱਜ ਮੋਦੀ ਜੀ ਦੇ ਨਾਂ ਤੇ ਸਾਰਾ ਦੇਸ਼ ਖੜਾ ਹੈ। 543 ਸੀਟਾਂ ਤੇ ਮੋਦੀ ਜੀ ਖੜੇ ਨੇ ਔਰ ਤਰਨਜੀਤ ਸਿੰਘ ਸੰਧੂ ਜੀ, ਜਿਹੜੇ ਸਾਬਕਾ ਅੰਬੈਸਡਰ ਨੇ, ਰਾਜਦੂਤ ਨੇ ਅਮਰੀਕਾ ਦੇ, ਬੜੇ ਸੁਲਝੇ ਪੜ੍ਹੇ ਲਿਖੇ ਅੰਮ੍ਰਿਤਸਰ ਦੇ ਨਿਵਾਸੀ, ਉਹ ਅੱਜ ਉਹਨਾਂ ਨੂੰ ਟਿਕਟ ਦਿੱਤਾ ਹੈ। ਸੋ ਉਹਨਾਂ ਵਿੱਚ ਅਸੀਂ ਮੋਦੀ ਜੀ ਦੀ ਸ਼ਕਲ ਦੇਖਣੀ ਹੈ। ਸਾਰਾ ਦੇਸ਼ ਕਹਿ ਰਿਹਾ ਹੈ ਕਿ ਮੋਦੀ ਜੀ ਮੇਰੇ ਪਰਿਵਾਰ ਦੇ ਮੈਂਬਰ ਨੇ। ਮੋਦੀ ਜੀ ਕਹਿੰਦੇ ਨੇ, 140 ਕਰੋੜ ਦੇਸ਼ ਵਾਸੀਆਂ ਦਾ ਮੈਂ ਪਰਿਵਾਰ ਦਾ ਮੈਂਬਰ ਹਾਂ। ਮੈਂ ਇਸ ਦੇਸ਼ ਨੂੰ ਪਰਮ ਵੈਭਵ ਤੇ ਲੈ ਕੇ ਜਾਣਾ ਹੈ। ਮੈਂ ਇਸ ਦੇਸ਼ ਨੂੰ ਵਿਸ਼ਵ ਸ਼ਕਤੀ ਬਣਾਉਣਾ ਹੈ। ਮੈਂ ਇਸ ਦੇਸ਼ ਨੂੰ ਤੀਸਰੀ ਆਰਥਿਕ ਸ਼ਕਤੀ ਬਣਾਉਣਾ ਹੈ। ਮੈਂ ਇਸ ਦੇਸ਼ ਨੂੰ ਸੋਨੇ ਦੀ ਚਿੜੀਆ, ਚਿੜੀ ਜਿਹਨੂੰ ਕਹਿੰਦੇ ਨੇ, ਉਹ ਦੁਬਾਰਾ ਬਣਾਉਣਾ ਹੈ। ਔਰ ਮੈਂ ਇੱਥੋਂ ਦੀ ਗਰੀਬ ਜਨਤਾ ਦਾ, 140 ਕਰੋੜ ਦੇਸ਼ ਵਾਸੀਆਂ ਦਾ ਜੀਵਨ ਸਰਵ ਸੁਵਿਧਾ ਸੰਪੰਨ ਬਣਾਉਣਾ ਹੈ। ਸੋ ਮੈਂ ਬੇਨਤੀ ਕਰਾਂਗਾ ਅੰਮ੍ਰਿਤਸਰ ਸਾਹਿਬ ਦੇ, ਪੰਜਾਬ ਦੇ, ਦੇਸ਼ ਦੇ ਸਾਰੇ ਵੋਟਰਾਂ ਨੂੰ ਕਿ ਹਰਮਨ ਪਿਆਰੇ ਤਪਸਵੀ, ਯਸ਼ਸਵੀ, ਓਜਸਵੀ, ਜਿਹੜੇ ਦੇਸ਼ ਲਈ ਰੋਜ਼ 18 ਘੰਟੇ ਕੰਮ ਕਰਦੇ ਨੇ, ਜਿਹੜੇ ਇੱਕ ਵੀ ਛੁੱਟੀ ਨਹੀਂ ਲੈਂਦੇ, ਜਿਨ੍ਹਾਂ ਦਾ ਕੋਈ ਖਾਤਾ ਨਹੀਂ ਹੈ, ਜਿਨ੍ਹਾਂ ਦਾ ਕੋਈ ਪਰਸਨਲ ਭਾਈ ਭੈਣ ਜਿਹੜਾ ਹੈਗਾ, ਉਹ ਰਾਜਨੀਤੀ 'ਚ ਨਹੀਂ ਹੈ, ਉਹ ਕੇਵਲ ਦੇਸ਼ ਦੀ ਸੇਵਾ ਕਰ ਰਿਹਾ, ਉਹ ਤਪਸਵੀ। ਅਸੀਂ ਕਮਲ ਦੇ ਫੁੱਲ ਤੇ ਵੋਟਾਂ ਪਾਈਏ, ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਈਏ, ਤਰਨਜੀਤ ਜੀ ਨੂੰ ਮੈਂਬਰ ਪਾਰਲੀਮੈਂਟ ਬਣਾਈਏ। ਧੰਨਵਾਦ। ਮੈਂ ਕਹਿੰਦਾ ਕਮਾਲ ਹੈ ਮੇਰਾ ਛੋਟਾ ਭਾਈ, ਵਧਾਈਆਂ ਦਾ ਪਾਤਰ ਹੈ ਦੋਨੋਂ। ਅਸੀਂ ਤੇ 2 ਇਨ 1 ਦੇ ਦਿੱਤਾ ਹੈ ਅਟਾਰੀ ਨੂੰ। ਦੋ, ਇੱਕ ਦੀ ਕਾਰ ਇੱਧਰ ਨਿਕਲਦੀ ਹੈ, ਇੱਕ ਦੀ ਕਾਰ ਇੱਧਰ ਨਿਕਲਦੀ ਹੈ। ਅੱਧਾ ਅਟਾਰੀ ਇੱਕ ਘੁੰਮਦਾ ਹੈ, ਅੱਧਾ ਅਟਾਰੀ ਦੂਜਾ ਘੁੰਮਦਾ ਹੈ। ਸੋ ਸੁਸ਼ੀਲ ਜੀ ਤੇ ਬਲਵਿੰਦਰ ਕੌਰ ਭੈਣ ਜੀ, ਇਹ ਅਸੀਂ ਦੋ ਨੁਮਾਇੰਦੇ ਦੇ ਦਿੱਤੇ ਨੇ ਇੱਕ ਦੀ ਬਦਲੇ। ਸੋ 2 ਇਨ 1 ਨੂੰ ਵੋਟਾਂ ਵੀ ਜਿਹੜੀਆਂ ਨੇ ਓਨੀਆਂ ਹੀ ਮਿਲਣੀਆਂ ਚਾਹੀਦੀਆਂ ਜਿੰਨੀ ਇਹਨਾਂ ਦੀ ਸੇਵਾ ਹੈ। ਸੋ ਬਹੁਤ ਵਧੀਆ ਇਕੱਠ ਕੀਤਾ ਹੈ। ਬਹੁਤ ਸ਼ਾਬਾਸ਼ ਸੁਸ਼ੀਲ ਜੀ ਤੇ ਭੈਣ ਜੀ ਨੂੰ ਇਸ ਵੱਡੇ ਇਕੱਠ ਲਈ ਔਰ ਪ੍ਰਧਾਨ ਜੀ ਨੂੰ ਵਧਾਈ, ਜਿਨ੍ਹਾਂ ਨੇ ਅੰਮ੍ਰਿਤਸਰ ਦਿਹਾਤ ਇੱਕ ਨਵਾਂ ਇਤਿਹਾਸ ਰਚਤਾ ਮੰਨਾ ਸਾਹਿਬ ਨੇ। ਮੈਂ ਦੇਖਿਆ, ਮਜੀਠੇ ਚਲੇ ਜਾਓ, ਰਾਜਾ ਸਾਂਸੀ ਚਲੇ ਜਾਓ, ਅਜਨਾਲੇ ਚਲੇ ਜਾਓ, ਮੰਨਾ ਸਾਹਿਬ ਦੇ ਨੇਤਰਤਵ ਵਿੱਚ ਸ਼ਾਨਦਾਰ ਕੰਮ ਹੋਇਆ ਅੰਮ੍ਰਿਤਸਰ ਦਿਹਾਤ ਵਿੱਚ, ਜਿਹੜਾ ਕਿ ਭਾਰਤੀ ਜਨਤਾ ਪਾਰਟੀ ਦਾ ਮੈਂਬਰ ਪਾਰਲੀਮੈਂਟ ਬਣਾਏਗਾ, ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਇਆ ਜਾਏਗਾ ਔਰ ਅਗਲੇ ਮੁੱਖ ਮੰਤਰੀ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਹੋਣਗੇ।
ਮੇਰਾ ਨਾਮ ਡਾਕਟਰ ਸੁਸ਼ੀਲ ਦੇਵਗਨ ਆ। ਮੈਂ ਜਨਰਲ ਸੈਕਟਰੀ ਹਾਂ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਅੰਮ੍ਰਿਤਸਰ ਦਿਹਾਤ ਦਾ। ਮੇਰੀ ਧਰਮ ਪਤਨੀ ਸ਼੍ਰੀਮਤੀ ਬਲਵਿੰਦਰ ਕੌਰ ਜੀ, ਜਿਨ੍ਹਾਂ ਨੂੰ ਪਾਰਟੀ ਨੇ 2022 ਚ ਭਾਰਤੀ ਜਨਤਾ ਪਾਰਟੀ ਟਿਕਟ ਤੇ ਐਮਐਲਏ ਦੀ ਟਿਕਟ ਹਲਕਾ ਅਟਾਰੀ ਤੋਂ ਦਿੱਤੀ ਸੀ। ਅਸੀਂ ਬਖੂਬੀ ਇਲੈਕਸ਼ਨ ਲੜੀ ਔਰ ਅੱਜ 2 ਸਾਲ ਹੋ ਗਏ ਆ ਕਿ ਸਰਕਾਰ ਬਣੀ ਨੂੰ ਆਮ ਆਦਮੀ ਪਾਰਟੀ ਦੀ, ਲੇਕਿਨ ਅਸੀਂ 2 ਸਾਲ ਤੋਂ ਹੀ ਹਲਕਾ ਅਟਾਰੀ ਦੇ 198 ਬੂਥ ਆ, 198 ਬੂਥਾਂ ਦੇ ਉੱਤੇ ਜਾ ਰਹੇ ਆ, ਵਿਚਰ ਰਹੇ ਆ। ਐਸਾ ਕੋਈ ਪਿੰਡ ਨਹੀਂ ਗਾ, ਐਸੀ ਕੋਈ ਪੰਚਾਇਤ ਨਹੀਂ ਹੈ ਜਿੱਥੇ ਅਸੀਂ ਕੋਈ ਮੀਟਿੰਗ ਨਾ ਕੀਤੀ ਹੋਵੇ, ਜਿੱਥੇ ਅਸੀਂ ਕੋਈ ਬੂਥ ਨਾ ਸੰਮੇਲਨ ਨਾ ਕੀਤਾ ਹੋਵੇ, ਮੰਡਲ ਦੀ ਮੀਟਿੰਗ ਨਾ ਕੀਤੀ ਹੋਵੇ। ਮੇਰੇ ਇਸ ਹਲਕੇ ਦੀਆਂ ਮੰਡਲ ਦੀਆਂ ਟੀਮਾਂ ਸਾਰੀਆਂ ਬਣੀਆਂ ਹੋਈਆਂ, ਸ਼ਕਤੀ ਕੇਂਦਰ ਬਣੇ ਹੋਏ ਆ, 198 ਬੂਥਾਂ ਦੀਆਂ ਟੀਮਾਂ ਬਣੀਆਂ ਹੋਈਆਂ। ਅੱਜ ਅਟਾਰੀ ਹਲਕੇ ਦਾ ਬੂਥ ਸੰਮੇਲਨ ਸੀ, ਜਿਹਦੇ ਵਿੱਚ ਜਿਨ੍ਹਾਂ ਨੂੰ ਲੋਕ ਸਭਾ ਤੋਂ ਪਾਰਟੀ ਨੇ ਨਵਾਜਿਆ, ਸਰਦਾਰ ਤਰਨਜੀਤ ਸਿੰਘ ਸੰਧੂ ਜੀ, ਉਹ ਵੀ ਅੱਜ ਇਸ ਸੰਮੇਲਨ 'ਚ ਆਏ ਸੀ। ਉਹਨਾਂ ਦੇ ਨਾਲ ਡਾਕਟਰ ਜਗਮੋਹਨ ਸਿੰਘ ਰਾਜੂ ਜੀ, ਜਿਹੜੇ ਭਾਰਤੀ ਜਨਤਾ ਪਾਰਟੀ ਦੇ ਮਹਾਮੰਤਰੀ ਨੇ ਪੰਜਾਬ ਦੇ ਔਰ ਇਸ ਜ਼ੋਨ ਦੇ ਇੰਚਾਰਜ ਨੇ, ਉਹ ਵੀ ਆਏ ਸਨ। ਸਾਡੇ ਸ਼੍ਰੀ ਸ਼ਵੇਤ ਮਲਕ ਜੀ, ਸਾਬਕਾ ਪ੍ਰਧਾਨ, ਰਾਜ ਸਭਾ ਮੈਂਬਰ ਹੈ, ਉਹ ਵੀ ਅੱਜ ਇਸ ਬੂਥ ਸੰਮੇਲਨ 'ਚ ਆਏ। ਸਰਦਾਰ ਮਨਜੀਤ ਸਿੰਘ ਮੰਨਾ ਜੀ, ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਜਿਨ੍ਹਾਂ ਦੀ ਪ੍ਰਧਾਨਗੀ ਹੇਠ ਬੂਥ ਸੰਮੇਲਨ ਹੋਇਆ, ਉਹ ਵੀ ਇੱਥੇ ਆਏ। ਔਰ ਸੂਰਜ ਭਾਰਦਵਾਜ ਜੀ, ਜਿਹੜੇ ਕਿ ਬਹੁਤ ਪਿਆਰ ਕਰਦੇ ਮੇਰੇ ਨਾਲ, ਸਾਡੇ ਸਕੱਤਰ ਨੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ, ਉਹ ਵੀ ਅੱਜ ਇੱਥੇ ਆਏ। ਮੈਂ ਇਹਨਾਂ ਸਾਰਿਆਂ ਦੇ ਇੱਥੇ ਆਉਣ ਤੇ ਸਵਾਗਤ ਕਰਦਾ। ਮੈਂ ਇਸ ਹਲਕੇ ਅਟਾਰੀ ਦੇ ਲੋਕਾਂ ਬਾਰੇ ਦੱਸਿਆ ਕਿ ਗਰੀਬ ਲੋਕ ਨੇ, ਬਾਰਡਰ ਤੇ ਵਸੇ ਲੋਕ ਨੇ, ਬਾਰਡਰ ਬੈਲਟ ਤੇ ਰਹਿੰਦੇ ਆ, ਇਹਨਾਂ ਦੀਆਂ ਬੜੀਆਂ ਮੁਸ਼ਕਲਾਂ ਨੇ ਔਰ ਇਹਨਾਂ ਦੀ ਬਾਂਹ ਜਿਹੜੀ ਹੈ, ਮੇਰੀ ਤੁਹਾਡੇ ਅੱਗੇ ਬੇਨਤੀ ਹੈ ਸੰਧੂ ਸਾਹਿਬ ਅੱਗੇ ਕਿ ਸੰਧੂ ਸਾਹਿਬ, ਤੁਸੀਂ ਐਮਪੀ ਬਣ ਜਾਣਾ ਹੈ, ਤੁਸੀਂ ਮੰਤਰੀ ਵੀ ਬਣ ਜਾਣਾ ਹੈ। ਜੇ ਅਟਾਰੀ ਹਲਕਾ, ਜਿੱਥੇ ਸ਼ਵੇਤ ਮਲਕ ਜੀ ਕਹਿੰਦੇ ਕਿ ਇਹ ਰੇਗਿਸਤਾਨ ਸੀ ਤੇ ਅੱਜ ਇੱਥੇ ਫੁੱਲ ਖਿਲ ਗਿਆ, ਇਸ ਕਰਕੇ ਦਿਹਾਤ ਦੇ ਵਿੱਚ ਫੁੱਲ ਖਿਲ ਗਿਆ। ਅਟਾਰੀ ਹਲਕਾ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਵਾਂਗੇ ਤੇ ਸੰਧੂ ਸਾਹਿਬ ਨੇ ਐਮਪੀ ਬਣਨਾ, ਮੰਤਰੀ ਵੀ ਬਣਨਾ ਹੈ। ਉਹਨਾਂ ਨੂੰ ਇਹ ਬੇਨਤੀ ਕੀਤੀ ਵੀ ਜਿਹੜੇ ਲੋਕ ਬਾਰਡਰ ਤੇ ਕੰਮ ਕਰਦੇ ਆ, ਗਰੀਬ ਲੋਕ ਆ, ਇਹਨਾਂ ਦੀ ਬਾਂਹ ਜ਼ਰੂਰ ਫੜੀ ਜਾਵੇ, ਛੱਡੀ ਨਾ ਜਾਵੇ। ਮੁਕਾਬਲਾ ਵੇਖੋ ਜੀ, ਨਾ ਤੇ ਕਾਂਗਰਸ ਨਾਲ, ਨਾ ਅਕਾਲੀ ਦਲ ਨਾਲ, ਸਾਡਾ ਆਮ ਆਦਮੀ ਪਾਰਟੀ ਨਾਲ ਮੁਕਾਬਲਾ ਹੋਣਾ ਹੈ। ਅਸੀਂ ਫਸਟ ਆ, ਉਹ ਸੈਕੰਡ ਆ, ਦੂਜੇ ਦੋਵਾਂ ਦਾ ਪਤਾ ਨਹੀਂ ਤੀਜੇ ਦੇ ਕੌਣ ਆਉਂਦਾ ਜਾਂ ਚੌਥੇ ਦੇ ਕੌਣ ਆਉਂਦਾ ਹੈ। ਤੁਸੀਂ ਹਾਲਾਤ ਵੇਖ ਲਏ ਆ, ਜਿੱਥੇ ਕੁਝ ਨਹੀਂ ਹੁੰਦਾ ਸੀ, ਇਹ ਪੂਰੇ ਦਾ ਪੂਰਾ ਅਟਾਰੀ ਹਲਕਾ ਆ। ਇਹਨੂੰ ਕੋਈ ਇਹ ਨਹੀਂ ਹੈ ਕਿ ਕਿਤੋਂ ਮੁੱਲ ਲਿਆਂਦੇ ਗਏ ਆ ਜਾਂ ਕਿਤੋਂ ਪੈਸੇ ਦੇ ਕੇ ਭੇਜ ਕੇ ਥ੍ਰੀ ਵੀਲਰ ਲਿਆ ਕੇ ਕਿਤੇ ਸ਼ਹਿਰੋਂ ਇਕੱਠੇ ਕੀਤੇ ਗਏ ਆ। ਇਹ ਅਟਾਰੀ ਹਲਕੇ ਦੇ ਬੂਥਾਂ ਦੇ ਲੋਕ ਆਏ ਆ, ਇਹਨਾਂ ਨੇ ਅੱਜ ਵਿਸ਼ਵਾਸ ਦੇ ਦਿੱਤਾ ਕਿ ਅੱਜ ਅਸੀਂ ਅਟਾਰੀ ਹਲਕਾ ਜਿੱਤਾਂਗੇ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਜਿੱਦਣ ਦਾ ਮੈਂ ਅਟਾਰੀ 'ਚ ਆਇਆ, ਅਰਜਨ ਰਾਮ ਮੇਘਵਾਲ ਜੀ ਸਾਡੇ ਕਾਨੂੰਨ ਮੰਤਰੀ ਇਸ ਲੋਕ ਸਭਾ ਦੇ ਇੰਚਾਰਜ ਸੀ, ਉਹਨਾਂ ਨੂੰ ਅਟਾਰੀ ਬੈਲਟ ਘੁਮਾਈ ਹੈ, ਉਹਨਾਂ ਨੂੰ ਇਹਨਾਂ ਦੀਆਂ ਮੁਸ਼ਕਲਾਂ ਦੱਸੀਆਂ ਗਈਆਂ ਸੀ, ਲੇਕਿਨ ਥੋੜ੍ਹਾ ਲੇਟ ਹੋਣ ਕਰਕੇ ਮੁੜ ਕੇ ਸਰਕਾਰ ਦਾ ਕੋਡ ਲੱਗ ਗਿਆ। ਸਾਡੇ ਜਿਹੜੇ ਨਰੇਸ਼ ਬਾਂਸਲ ਜੀ ਹੈ, ਸਾਡੇ ਹਿੰਦੁਸਤਾਨ ਦੇ ਕੈਸ਼ੀਅਰ ਨੇ, ਭਾਰਤੀ ਜਨਤਾ ਪਾਰਟੀ ਰਾਜ ਸਭਾ ਮੈਂਬਰ ਨੇ, ਉਹ ਵੀ ਆਏ। ਸੁਮੇਧ ਸਿੰਘ ਸੋਲੰਕੀ ਰਾਜ ਸਭਾ ਮੈਂਬਰ ਆਏ, ਡਾਕਟਰ ਜਤਿੰਦਰ ਜੀ ਆਏ। ਮਤਲਬ ਮੈਂ ਬਹੁਤ ਲੋਕਾਂ ਨੂੰ ਅਟਾਰੀ ਲੈ ਕੇ ਗਿਆ ਔਰ ਲੋਕਾਂ ਨੂੰ ਸਮਝਾ ਚੁੱਕਾ ਹਾਂ ਕਿ ਅਟਾਰੀ ਦੇ ਲੋਕਾਂ ਨੂੰ ਆਪਾਂ ਉਹਨਾਂ ਦੀ ਬਾਂਹ ਫੜਨੀ ਹੈ, ਨਹੀਂ ਛੱਡਣੀ। ਇਹ ਬਾਰਡਰ ਬੰਦ ਹੋਣ ਦੇ ਨਾਲ ਸਾਨੂੰ ਬਹੁਤ ਨੁਕਸਾਨ ਹੋ ਰਿਹਾ। ਇਹ ਬਾਰਡਰ ਖੁਲ੍ਹਾਇਆ ਜਾਵੇ, ਇਹ ਬਾਰਡਰ ਖੁੱਲ੍ਹੇਗਾ ਤੇ ਅੰਮ੍ਰਿਤਸਰ ਦੀ ਨੁਹਾਰ ਬਦਲੇਗੀ, ਸਾਡਾ ਬਿਜ਼ਨਸ ਵਧੇਗਾ, ਸਾਡਾ ਵਪਾਰ ਵਧੇਗਾ, ਹਰ ਪਰਿਵਾਰ ਖੁਸ਼ਹਾਲ ਹੋਏਗਾ।